ਪਰसों ਦੀ 8 ਤਰੀਕ ਦੀ ਗੱਲ ਹੈ ਉਹਨੂੰ ਤਲਾਹ ਮਿਲੀ ਸੀ ਤੇ ਪੰਜਾਬ ਔਰਤਾਂ ਦੇ ਬਾਹਰ ਅੰਜਾਏਗੜ ਵਿਖੇ ਉਸ ਲੇਡੀਜ਼ ਤੇ ਜੈਂਟਲਮੈਨ ਜਿਹੜੇ ਆਵਾਰਾ ਫਿਰ ਰਹੇ ਆ ਤੇ ਕਰਾਉਂਦਾ ਉਹਦੀ ਡੇਟ ਕਰਦੇ ਆ ਡੇਟ ਕਰਦੇ ਜੀ ਜਦੋਂ ਜਦੋਂ ਤਲਾਹਣੀ ਮੌਕੇ ਤੇ ਪਹੁੰਚਿਆ ਤੇ ਇਹਨਾਂ ਲੜਕੀਆਂ ਤੇ ਇਹਨਾਂ ਲੜਕੇ ਜਿਹੜੇ ਆ ਉਹਦੇ ਵੀ ਫੜੇ ਆ ਤੇ ਇਹਨਾਂ ਦੇ ਪਛਾਣੇ ਕੀ ਸੀ ਜੀ ਉੱਥੇ ਇਹ ਵੀ ਲੜਕੀਆਂ ਸਾਡੀਆਂ ਹੀ ਠੀਕ ਕਰਦੀਆਂ ਆ ਹੂੰ ਬੰਦੇ ਸਾਰੇ ਮੇਰਾ ਕੰਮ ਕਰਦੇ ਪੀਂਦੇ ਸਾਰੇ ਸਵੇਰੇ ਜੀ ਤੁਸੀਂ ਆ ਰਹੇ ਹੋ ਨਾ ਮੁਨੇਕ ਤੋਂ ਜਰਨ ਵਾਲੇ ਨੇ ਬੁੱਢੇ ਜੀ ਲੋਕ ਰਹਿਣ ਵਾਲੇ ਨੇ ਇਹਦੇ ਵਿੱਚ ਕੋਈ ਬੈਟਰੀ ਵਾਲਾ ਵੀ ਹੈ ਜੀ ਹਾਂ ਜੀ ਕੋਈ ਬੈਟਰੀ ਵਾਲਾ ਵੀ ਨੌਜਵਾਨ ਹੈਗਾ ਜੀ ਇਹਨੂੰ ਜੀ ਜੀ ਹੈਗਾ ਜੀ ਬੈਟਰੀ ਵਾਲੇ ਦਾ ਕੀ ਰੋਡ ਹੈ ਇਹਦੇ ਵਿੱਚ ਬੈਟਰੀ ਵਾਲਾ ਜੀ ਉਹ ਦੰਦਾ ਦਾਗਰੋਂ ਲੈ ਕੇ ਆਉਂਦਾ ਹੈ ਤੇ ਫਿਰ ਹੋਟਲ ਵਿੱਚ ਪਹੁੰਚਾਉਂਦੇ ਨੇ ਤੇ ਕਿਹੜੇ ਮਾਡਲ ਦੇ ਵਿੱਚ ਕੈਰ ਦੇ ਦੀ ਜੀ ਇਹ ਲਗਾਤਾਰ ਕੋਈ ਜ਼ਿਆਦਾ ਜ਼ਿਆਦਾ ਪੰਜਾਬ ਹੋਟਲ ਤੇ ਐਂਡ ਕੋਈ ਸਿੱਧਾ ਬਾਹਰ ਦੀ ਅੰਦਰ ਜਾਂਦੇ ਆ ਆ ਹੋਟਲ ਵਾਲੇ ਕੋਲ ਪੁੱਛ ਲਈ ਸੀ ਕਿੱਤੀ ਗਈ ਹੈ ਜੀ ਆਈਡੀ ਬਿਲਕੁਲ ਹੋ ਜਾਂਦੀ ਹੈ ਨਾਲ ਪਹਾਂਦੀ ਕੀਤੀ ਗਈ ਹੈ ਕੀ ਪੁੱਛਿਆ ਸੀ ਕਿ ਕਿਉਂ ਉਸ ਤਰ੍ਹਾਂ ਕੀਤੀ ਗਈ ਆ ਵੀ ਕਿਦਾਂ ਐਂ ਤੁਹਾਡੇ ਐਂਟਰੀ ਦੇ ਤਰ੍ਹਾਂ ਐਂਟਰੀ ਕਰਦੇ ਹੋ ਐਂਟਰੀ ਆ ਜਿਹੜੇ ਨਹੀਂ ਸਹੀ ਸੀ ਉਹਨਾਂ ਤੇ ਕਾਰਵਾਈ ਕੀਤੀ ਆ ਆ ਹੋਟਲ ਵਾਲਿਆਂ ਨੂੰ ਹਦਾਇਤ ਜਾਰੀ ਕੀਤੀ ਗਈ ਆ ਕਿ ਉਹਨਾਂ ਜਿਹੜੀਆਂ ਇਹ ਕੁੜੀਆਂ ਵਾਰਾਂ ਭੁੰਦੀਆਂ ਨੂੰ ਕਮਰੇ ਨਾਲ ਅੱਗੇ ਜਾ ਬਿਲਕੁਲ ਜੀ ਜੀਨਰਲ ਅਫਸਰ ਬਾਲਾ ਦੇ ਨਾਲ ਅੱਜ ਵੀ ਮੀਟਿੰਗ ਕੀਤੀ ਗਈ ਆ ਉਹਨਾਂ ਨੂੰ ਤਾੜਨਾ ਕੀਤੀ ਗਈ ਆ ਵੀ ਇਹੋ ਜਿਹੀ ਗਲਤਵੱਤ ਨਹੀਂ ਹੋਣੀ ਚਾਹੀਦੀ ਦੇਖੋ ਗੱਲਬਾਤ ਹੋਈ ਤੇ ਉਹਨਾਂ ਦੇ ਮੁਲਾਇਆ ਜਿਹੜੀ ਆ ਕਰਦੀ ਕੀਤੀ ਆ